ਮੈਂ ਦਸ ਸਾਲ ਰਹੇ ਨਹੀਂ ਕੰਬੋਜ ਸਾਹਿਬ ਦੇ ਨਾਲ।
ਨਹੀਂ ਦੱਸਦਾ, ਉਦੋਂ ਤਾਂ ਫਿਰ ਹਰਦਿਆਲ ਸਿੰਘ ਨੇ ਪੱਤਾ ਨਹੀਂ ਸੀ ਹਿੱਲਣ ਦਿੱਤਾ। ਮੈਂ ਤਾਂ ਚਿੜੀ ਨੂੰ ਹੁਣ ਕਿਉਂ ਹੋ ਰਿਹਾ ਹੈ ਗਲਤ ਕੰਮ?
ਜਿਹੜਾ ਇਹ ਬੰਦੇ ਮੇਰੇ ਤੇ ਇਲਜ਼ਾਮ ਲਾ ਰਿਹਾ ਕਿ ਮੈਂ ਮੇਰੇ ਟਾਈਮ ਤੇ ਕੋਈ ਗਲਤ ਕੰਮ ਨਹੀਂ ਹੋਇਆ, ਸਾਨੂੰ ਸਾਰਾ ਕੁਝ ਪਤਾ ਹੈ। ਬਾਰ-ਬਾਰ ਮੇਰੇ ਤੋਂ ਨਾ ਬੁਲਵਾਓ ਕੀ ਕੀ ਕੰਮ ਕੀਤਾ।
ਨਹੀਂ, ਹੋਟਲ ਤਾਂ ਚਲਾਉਂਦਾ ਰਿਹਾ, ਪਰ ਪੁੱਠੇ ਕੰਮ ਜਿਹੜੇ ਹੁਣ ਕਰਾ ਰਹੇ ਉਹ ਨਹੀਂ ਸੀ ਨਾ ਕਰਦੇ। ਤੇ ਇਦਾਂ ਹੀ ਹੁਣ ਇਹਨਾਂ ਨੂੰ ਉਹਨਾਂ ਨੇ ਅਗਲੇ ਵਾਰੀ ਮੰਨਣਾ ਪੰਜਾਬ 'ਚ। ਗਲਤ ਕੰਮ ਨਹੀਂ ਮੈਂ ਹੋਣ ਦਿੰਦਾ। ਮੇਰੇ ਨਾਲ ਰਹੇ ਰਹਿ ਕੇ ਵੀ ਕੋਈ ਇਹੋ ਜਿਹਾ ਗਲਤ ਕੰਮ ਨਹੀਂ ਕਰ ਸਕਦਾ।
ਆਹ ਪ੍ਰੂਫ ਹੈ ਮੇਰੇ ਕੋਲ, ਸਰੇਆਮ ਇਹਦੇ ਮੁੰਡੇ ਨੇ ਮੇਰੇ ਤੇ ਅਟੈਕ ਕਰਾਇਆ। ਇਹ ਕਹਿੰਦੇ ਆ ਵੀ ਕੋਈ ਕੰਮ ਨਹੀਂ ਕੀਤਾ। ਜੇ ਮੇਰੇ ਤੇ ਕੋਈ ਵੀ, ਮੇਰੀ ਫੈਮਿਲੀ ਤੇ ਜਾਂ ਮੇਰੇ ਤੇ ਕੋਈ ਵੀ ਦੁਬਾਰਾ ਅਟੈਕ ਹੋਇਆ, ਉਹਦਾ ਸਿੱਧਾ ਸਿੱਧਾ ਜ਼ਿੰਮੇਦਾਰ ਹਰਦਿਆਲ ਸਿੰਘ ਕੰਬੋਜ ਤੇ ਉਹਦਾ ਮੁੰਡਾ ਹੋਏਗਾ।
ਠੀਕ ਹੈ ਜੀ।
ਸਰ, ਉਹਦਾ ਕਹਿਣਾ ਕਿ ਮੈਂ ਤਾਂ ਉਦੋਂ ਵੀ ਹੋਟਲ ਚਲਾਉਂਦਾ ਰਿਹਾ।
ਨਹੀਂ, ਹੋਟਲ ਤਾਂ ਚਲਾਉਂਦਾ ਰਿਹਾ, ਪਰ ਪੁੱਠੇ ਕੰਮ ਜਿਹੜੇ ਹੁਣ ਕਰਾ ਰਹੇ ਉਹ ਨਹੀਂ ਸੀ ਨਾ ਕਰਦੇ।
ਸਾਬਕਾ MLA ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਵੀ ਉਹ ਮੇਰੇ ਤੇ ਹੀ ਕਿਉਂ ਵਾਰ ਕਰੀ ਜਾਂਦੇ ਆ। ਮੇਰੇ ਕੋਲ ਪਹਿਲਾਂ ਵੀ ਹੋਟਲ ਤੇ ਸਾਫ ਸੁਥਰਾ ਕੰਮ ਸੀ, ਹੁਣ ਵੀ ਸਾਫ ਸੁਥਰਾ ਕੰਮ ਹੈ, ਉਹੀ ਹੋਟਲ ਹੈ, ਉਹੀ ਰੈਸਟੋਰੈਂਟ ਹੈ, ਕੋਈ ਮੈਂ ਗਲਤ ਕੰਮ ਨਹੀਂ ਕੀਤੇ। ਅੱਜ ਵੀ ਉਹੀ ਕੰਮ ਹੋਟਲ ਚਲਾ ਰਿਹਾ ਤੇ ਰੂਮ ਵੀ ਦਿੰਦੇ ਆ ਤਾਂ ਅਸੀਂ ਆਈਡੀ ਤੋਂ ਬਿਨਾਂ ਰੂਮ ਕਿਸੇ ਨੂੰ ਵੀ, ਚਾਹੇ ਕੋਈ ਫੈਮਿਲੀ ਵਾਲਾ ਹੈ, ਅਸੀਂ ਉਹਨੂੰ ਬਿਨਾਂ ਆਈਡੀ ਤੋਂ ਕੋਈ ਵੀ ਰੂਮ ਨਹੀਂ ਦਿੰਦੇ। ਤੇ ਜਿਹੜਾ ਇਹ ਮੇਰੇ ਮੇਰੇ ਤੇ ਇਲਜ਼ਾਮ ਲਾ ਰਿਹਾ ਕਿ ਮੈਂ ਮੇਰੇ ਟਾਈਮ ਤੇ ਕੋਈ ਗਲਤ ਕੰਮ ਨਹੀਂ ਹੋਇਆ, ਸਾਨੂੰ ਸਾਰਾ ਕੁਝ ਪਤਾ ਹੈ। ਬਾਰ-ਬਾਰ ਮੇਰੇ ਤੋਂ ਨਾ ਬੁਲਵਾਓ ਕੀ ਕੀ ਕੰਮ ਕੀਤਾ। ਅੱਜ ਪ੍ਰੂਫ ਹੈ ਮੇਰੇ ਕੋਲ, ਸਰੇਆਮ ਇਹਦੇ ਮੁੰਡੇ ਨੇ ਮੇਰੇ ਤੇ ਅਟੈਕ ਕਰਾਇਆ। ਇਹ ਕਹਿੰਦੇ ਆ ਵੀ ਕੋਈ ਕੰਮ ਨਹੀਂ ਕੀਤਾ, ਨਸ਼ਾ ਇਹਨਾਂ ਨੇ ਵੇਚਿਆ, ਠੀਕ ਹੈ ਜੀ। ਤੇ ਇੱਕ ਇਹਨਾਂ ਨੇ ਇੱਕ ਲਾਲ ਕੋਠੀ ਰੱਖੀ ਹੋਈ ਸੀ ਜਿੱਥੇ ਇਹਨਾਂ ਦੇ ਪੁੱਤਰ ਨਿਰਭੈ ਸਿੰਘ ਮਿਲਟੀ, ਜੋ ਆਪਣੇ ਆਪ ਨੂੰ ਬਹੁਤ ਵੱਡੇ ਉਹ ਸਮਝਦੇ ਸੀ ਗੁੰਡਾ, ਤੇ ਮੇਰੇ ਤੇ ਅਟੈਕ ਕਰਾ ਕੇ ਮੇਰਾ ਹਾਲ ਚਾਲ ਤੱਕ ਨਹੀਂ ਪੁੱਛਿਆ ਇਹਨਾਂ ਨੇ। ਅੱਜ ਜੇ ਨੀਨਾ ਮਿੱਤਲ ਜੀ ਨੇ ਮੇਰੇ ਤੋਂ ਬਿਨਾਂ ਦਬਾਅ, ਬਿਨਾਂ ਪ੍ਰੈਸ਼ਰ ਤੋਂ ਮੇਰਾ ਇੱਕ ਹੋਟਲ ਦੋ ਰੋਟੀਆਂ ਕਮਾ ਕੇ ਖਾ ਰਿਹਾ, ਤਾਂ ਉਹ ਹਰਦਿਆਲ ਸਿੰਘ ਕੰਬੋਜ ਨੂੰ ਚੁੱਭ ਰਹੀਆਂ। ਉਹ ਕਿਉਂ ਚੁੱਭ ਰਹੀਆਂ? ਵੀ ਮੈਂ ਉਹਨਾਂ ਦਾ ਸਾਥ ਦੇ ਰਿਹਾ ਮੈਡਮ ਨੀਨਾ ਮਿੱਤਲ ਦਾ। ਉਹ ਨੀਨਾ ਮਿੱਤਲ ਮੈਡਮ ਤਾਂ ਕਦੀ ਆਪਣੇ ਆਪ ਨੂੰ MLA ਸਮਝਦੀ ਨਹੀਂ। ਉਹਦੇ ਕੋਲ ਬੈਠ ਕੇ ਤਾਂ ਦੇਖੋ, ਅਸੀਂ ਤੁਹਾਡੇ ਕੋਲ ਬੈਠਦੇ ਹੋਏ ਡਰਦੇ ਵੀ ਸੀ। ਔਰ ਇਹ ਨੀਨਾ ਮਿੱਤਲ ਮੈਡਮ ਹੈ, ਸਾਡੇ ਵਾਸਤੇ ਤਾਂ ਕਈ ਵਾਰ ਜੇ ਚਾਹ ਕੋਈ ਨਹੀਂ ਹੁੰਦਾ ਤਾਂ ਆਪ ਹੀ ਕਹਿੰਦੀ ਬੇਟਾ ਮੈਂ ਬਣਾਉਂਦੀ ਹਾਂ ਚਾਹ ਤੁਹਾਡੇ ਵਾਸਤੇ। ਉਹ ਬਾਈ ਇਹੋ ਜਿਹਾ ਪਰਿਵਾਰ ਨਹੀਂ ਮਿਲਣਾ ਰਾਜਪੁਰੇ ਦੇ, ਇਹੋ ਜਿਹਾ MLA ਨਹੀਂ ਮਿਲਣਾ। ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰਦਾ ਬਾਈ ਜੀ, ਮੇਰੇ ਤੋਂ ਹੋਰ ਰਾਜ ਨਾ ਖੁਲਵਾਓ। ਜੇ ਮੇਰੇ ਤੇ ਕੋਈ ਵੀ, ਮੇਰੀ ਫੈਮਿਲੀ ਤੇ ਜਾਂ ਮੇਰੇ ਤੇ ਕੋਈ ਵੀ ਦੁਬਾਰਾ ਅਟੈਕ ਹੋਇਆ, ਉਹਦਾ ਸਿੱਧਾ ਸਿੱਧਾ ਜ਼ਿੰਮੇਦਾਰ ਹਰਦਿਆਲ ਸਿੰਘ ਕੰਬੋਜ ਤੇ ਉਹਦਾ ਮੁੰਡਾ ਹੋਏਗਾ। ਮੈਂ ਕਿਉਂਕਿ ਰਾਤ ਨੂੰ ਲੇਟ ਆਪਣੇ ਹੋਟਲ ਨੂੰ ਬੰਦ ਕਰਕੇ ਜਾਂਦਾ ਘਰੇ, ਜੇ ਮੇਰੇ ਇਕੱਲੇ ਤੇ ਇਕੱਲਾ ਜਾਂਦਾ, ਇਕੱਲਾ ਆਉਂਦਾ। ਜੇ ਮੇਰੇ ਤੇ ਕੋਈ ਅਟੈਕ ਹੋਇਆ ਤਾਂ ਪਹਿਲਾਂ ਮੈਂ ਕੋਈ ਕਾਰਵਾਈ ਨਹੀਂ ਕਰਾਈ ਸੀ, ਕਿਉਂਕਿ ਇਹਨੇ ਹੋਣ ਵੀ ਨਹੀਂ ਦਿੱਤੀ ਸੀ। ਪਰ ਮੈਂ ਹੁਣ ਮੈਨੂੰ ਚਾਹੇ ਸੀਐਮ ਸਾਹਿਬ ਕੋਲ, ਡੀਜੀਪੀ ਸਾਹਿਬ ਕੋਲ ਮੈਂ ਚਿੱਠੀਆਂ ਵੀ ਪਾਉਣ ਨੂੰ ਤਿਆਰ ਬੈਠਾ ਵੀ ਜੇ ਮੇਰੇ ਤੇ ਕੋਈ ਅਟੈਕ ਹੋਇਆ ਤਾਂ ਮੈਂ ਉਹ ਸਿੱਧੇ ਜ਼ਿੰਮੇਵਾਰ ਇਹ ਦੋਨੋਂ ਹੋਣਗੇ।